ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਸਾਵਣ ਮਹੀਨੇ ਦੇ ਵਿੱਚ ਘਰ ਦੇ ਵਿੱਚ ਇੱਕ ਮੁੱਠੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਜੇਕਰ ਤੁਸੀਂ ਸਾਵਣ ਮਹੀਨੇ ਦੇ ਵਿੱਚ ਘਰ ਦੇ ਵਿੱਚ ਇੱਕ ਮੁੱਠੀ ਆਟੇ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਫਿਰ ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਚਮਤਕਾਰ ਹੋ ਜਾਣੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਕਥਾ ਗੁਰਬਾਣੀ ਵਿਚਾਰ ਦਾ ਵਿਸ਼ਾ ਹੈ ਜੀ ਕਿ ਇੱਕ ਮੁੱਠ ਆਟਾ ਹੀ ਤੁਹਾਡੀ ਕਿਵੇਂ ਕਿਸਮਤ ਬਦਲ ਸਕਦਾ ਹੈ। ਇਹ ਇੱਕ ਮੁੱਠ ਆਟੇ ਦੀ ਜੁਗਤੀ ਜਿਹੜੀ ਹੈ ਆਪਣੀ ਕਿਸਮਤ ਨੂੰ ਚਾਰ ਚੰਨ ਲਾ ਸਕਦੀ ਹੈ। ਤੇ ਇਹ ਇੱਕ ਆਟੇ ਦੀ ਮੁੱਠ ਜਿਹੜੀ ਹੈ ਕਦੋਂ ਕਰਨੀ ਹੈ ਤੇ ਕਿਵੇਂ ਇਹ ਤੁਸੀਂ ਉਪਾਅ ਕਰਨਾ ਹੈ, ਉਸ ਬਾਰੇ ਅੱਜ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਸੋ ਸਾਧ ਸੰਗਤ ਜੀ, ਕਥਾ ਵਿਚਾਰ ਦੀ ਸਾਂਝ ਪਾਉਣ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਕਦੇ ਵੀ ਅੱਧੀ ਤੇ ਅਧੂਰੀ ਗੱਲ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਵਣ ਮਹੀਨੇ ਦੇ ਵਿੱਚ ਇੱਕ ਮੁੱਠ ਆਟਾ, ਭਾਵੇਂ ਉਹ ਚੌਲ ਹੋਣ ਤੇ ਭਾਵੇਂ ਆਟਾ ਹੋਵੇ, ਕਿਸੇ ਤਰ੍ਹਾਂ ਦਾ ਵੀ ਅਨਾਜ ਹੋਵੇ, ਆਪਣੀ ਕਿਸਮਤ ਨੂੰ ਬਦਲ ਸਕਦਾ ਹੈ। ਇਸ ਜੁਗਤ ਦੇ ਨਾਲ ਆਪਾਂ ਆਪਣੇ ਭਾਗ ਕਿਵੇਂ ਬਦਲ ਸਕਦੇ ਹਾਂ, ਉਹ ਇਸ ਜੁਗਤ ਨੂੰ ਆਪਾਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਉਸ ਬਾਰੇ ਵਿਚਾਰ ਸਾਂਝੇ ਕਰਨ ਵਾਲੇ ਹਾਂ। ਇਹ ਸੰਤਾਂ ਵੱਲੋਂ ਦੱਸੀ ਹੋਈ ਸੌਖੀ ਜੁਗਤ ਹੈ ਜਿਸ ਦੇ ਨਾਲ ਆਪਣੀ ਕਿਸਮਤ ਬਦਲ ਸਕਦੀ ਹੈ। ਇਹ ਜੁਗਤ ਕਿਸਮਤ ਬਦਲਣ ਦੀ ਤਾਕਤ ਰੱਖਦੀ ਹੈ। ਮਨੁੱਖ ਦੇ ਕਰਮ ਹੀ ਕਿਸਮਤ ਬਦਲਦੇ ਹਨ। ਕਰਮ ਵਾਹਿਗੁਰੂ ਦੀ ਮਿਹਰ ਦੇ ਨਾਲ ਬਦਲਦੇ ਹਨ। ਉਹ ਕੋਈ ਨਾ ਕੋਈ ਜੁਗਤ ਆਪਾਂ ਨੂੰ ਦੱਸ ਦਿੰਦੇ ਹਨ, ਆਪਾਂ ਨੂੰ ਮਾੜੇ ਕਰਮਾਂ ਚੋਂ ਕੱਢ ਕੇ ਚੰਗੇ ਸਮੇਂ ਵੱਲ ਲੈ ਜਾਂਦੇ ਹਨ। ਪਤਾ ਨਹੀਂ ਕਿਸੇ ਦੇ ਰਾਹੀਂ ਉਹ ਆਪਣਾ ਪਾਰ ਉਤਾਰਾ ਕਰਵਾਉਂਦੇ ਹੋਣ। ਇਸ ਲਈ ਸੰਤ ਮਹਾਂਪੁਰਖ ਜੀ ਆਖਦੇ ਹਨ, ਹਮੇਸ਼ਾ ਨਿਮਰਤਾ ਤੇ ਮਿਠਾਸ ਨੂੰ ਸਾਥੀ ਬਣਾ ਕੇ ਰੱਖੋ ਤੇ ਪਰਮਾਤਮਾ ਦੇ ਦਰ ਆਇਆ ਕਦੇ ਵੀ ਕੋਈ ਖਾਲੀ ਨਹੀਂ ਜਾਂਦਾ। ਇਹ ਪਰਮਾਤਮਾ ਜੀ ਦੀ ਸ਼ਰਤ ਹੈ। ਉਸ ਦੇ ਫਿਰ ਜਿਹੜੇ ਹੁੰਦੇ ਹਨ ਮਾੜੇ ਕਰਮ ਦੂਰ ਹੋ ਕੇ ਚੰਗੇ ਕਰਮ ਬਣ ਜਾਂਦੇ ਹਨ। ਪਰ ਬੰਦੇ ਦੇ ਮਾੜੇ ਜਿਹੜੇ ਬੋਲ ਹਨ, ਮੂੰਹ ਦੇ ਵਿੱਚੋਂ ਉਚਾਰੀ ਜਿਹੜੀ ਹੈ ਮਾੜੇ ਸ਼ਬਦ ਹਨ, ਉਹਨਾਂ ਦੀ ਕਦੇ ਵੀ ਵਰਤੋਂ ਨਹੀਂ ਕਰਨੀ ਚਾਹੀਦੀ। ਫਿਰ ਵੇਖਿਓ ਤੁਹਾਡਾ ਪਾਰ ਉਤਾਰਾ ਕਿਵੇਂ ਹੋ ਜਾਣਾ ਹੈ। ਸੰਤ ਫਕੀਰ ਜੀ ਇੱਕ ਕਥਾ ਸੁਣਾਇਆ ਕਰਦੇ ਸੀ। ਕਹਿੰਦੇ ਕਿਸੇ ਨਗਰ ਵਿੱਚ ਇੱਕ ਮੰਗਤਾ ਰਿਹਾ ਕਰਦਾ ਸੀ। ਸਵੇਰੇ ਸੂਰਜ ਚੜ੍ਹਨ ਦੇ ਨਾਲ ਹੀ ਉਹ ਲੋਕਾਂ ਦੇ ਘਰੋਂ ਮੰਗਣਾ ਸ਼ੁਰੂ ਕਰ ਦਿੰਦਾ ਸੀ। ਸੂਰਜ ਡੁੱਬਣ ਤੋਂ ਬਾਅਦ ਘਰ ਆ ਵੜਦਾ ਸੀ ਕਿ ਕੋਈ ਜਦੋਂ ਖੈਰ ਪਾ ਦਿੰਦਾ, ਕੋਈ ਝਿੜਕ ਵੀ ਦਿੰਦਾ, ਕੋਈ ਘਰ ਆ ਕੇ ਉਹਨੂੰ ਕੁਝ ਦੇ ਵੀ ਜਾਂਦਾ। ਇਸ ਤਰ੍ਹਾਂ ਉਹਦੀ ਜ਼ਿੰਦਗੀ ਦਾ ਗੁਜ਼ਾਰਾ ਚੱਲਦਾ ਪਿਆ ਸੀ। ਜਦੋਂ ਸ਼ਾਮ ਹੋਣੀ, ਘਰ ਆ ਕੇ ਝੋਲੀ ਫਰੋਲਦਾ ਤਾਂ ਵਿੱਚ ਕੁਝ ਪ੍ਰਸ਼ਾਦੇ ਤੇ ਕੁਝ ਸਬਜ਼ੀ, ਕੁਝ ਆਟਾ ਤੇ ਕੁਝ ਚੌਲ ਹੋਇਆ ਕਰਦੇ।
ਜੋ ਵੀ ਹੁੰਦਾ ਰਿੱਝ ਪਕਾ ਕੇ ਉਹਦੀ ਪਤਨੀ ਤੇ ਉਹ ਦੋਵੇਂ ਹੀ ਖਾ ਲੈਂਦੇ। ਉਹ ਜਦੋਂ ਮੰਗਤਾ ਜਿਹੜਾ ਮੰਗਦਾ ਸੀ ਨਾ, ਤੇ ਉਹ ਮੁਖ ਤੋਂ ਹਮੇਸ਼ਾ ਵਾਹਿਗੁਰੂ ਕਹਿ ਕੇ ਹੀ ਮੰਗਦਾ ਸੀ। ਉਹਨੇ ਮੁਖ ਤੋਂ, ਰਸਨਾ ਤੋਂ ਹਮੇਸ਼ਾ ਪਰਮਾਤਮਾ ਦਾ ਨਾਮ ਲੈਣਾ ਤੇ ਵਾਹਿਗੁਰੂ ਵਾਹਿਗੁਰੂ ਸਿਮਰਦੇ ਰਹਿਣਾ। ਪਰ ਜਦੋਂ ਘਰ ਪੂਰੀ ਨਾ ਪੈਂਦੀ ਤਾਂ ਉੱਪਰ ਵੱਲ ਮੂੰਹ ਕਰਕੇ ਰੱਬ ਨੂੰ ਗੁੱਸੇ ਵਿੱਚ ਗਿਲੇ ਸ਼ਿਕਵੇ ਜ਼ਰੂਰ ਕਰਿਆ ਕਰਦਾ ਸੀ। ਰਸਨਾ ਤੋਂ ਵਾਹਿਗੁਰੂ, ਪਰ ਜਦੋਂ ਉਹਦੀ ਮੰਗ ਨਾ ਪੂਰੀ ਹੁੰਦੀ ਤੇ ਗਿਲੇ ਸ਼ਿਕਵੇ ਵੀ ਕਰਦਾ। ਜਿਹੜੇ ਕਿਹੜੇ ਰੱਬਾ ਤੂੰ ਕਿਹੜੇ ਯੁੱਗ ਦਾ ਮੇਰੇ ਨਾਲ ਵੈਰ ਕੱਢਦਾ ਪਿਆ ਹੈ, ਮੈਂ ਕੀ ਵਿਗਾੜਿਆ ਤੇਰਾ? ਸਭ ਦੀ ਤੂੰ ਸੁਣ ਲੈਂਦਾ ਪਰ ਮੇਰੀ ਕਿਉਂ ਨਹੀਂ ਸੁਣਦਾ? ਮੇਰੀ ਵਾਰੀ ਤੂੰ ਰੱਬਾ ਕਿੱਥੇ ਹੋ ਜਾਂਦਾ ਹੈ? ਮੇਰੀ ਵਾਰੀ ਰੱਬਾ ਤੂੰ ਕਿੱਥੇ ਹੁੰਦਾ ਹੈ? ਮੇਰੀ ਵਾਰੀ ਤੂੰ ਸੌਂ ਤੇ ਨਹੀਂ ਜਾਂਦਾ? ਮੇਰੇ ਵੀ ਭਾਗ ਬਦਲਣੇ ਹਨ ਕਿ ਨਹੀਂ? ਆਪਾਂ ਵੀ ਐਵੇਂ ਹੀ ਕਰਦੇ ਹਾਂ, ਜਿੰਨਾ ਚਿਰ ਚੰਗਾ ਹੋ ਰਿਹਾ ਹੁੰਦਾ ਹੈ ਸਾਡੇ ਨਾਲ, ਓਨਾ ਚਿਰ ਅਸੀਂ ਖੁਸ਼ ਹੁੰਦੇ ਹਾਂ। ਜਿਸ ਦਿਨ ਕੁਝ ਮਾੜਾ ਵਾਪਰਨਾ ਸ਼ੁਰੂ ਹੋ ਜਾਂਦਾ ਹੈ, ਉਸ ਦਿਨ ਪਰਮਾਤਮਾ ਨੂੰ ਹੀ ਦੋਸ਼ ਦੇਣੇ ਸ਼ੁਰੂ ਕਰ ਦਿੰਦੇ ਹਾਂ। ਮੈਂ ਕਿ ਮੇਰੇ ਨਾਲ ਵੀ ਚੰਗਾ ਹੀ ਕਰੇਂਗਾ ਕਿ ਚੰਗਾ ਨਹੀਂ ਕਰੇਂਗਾ? ਮੇਰੀ ਕਿਸਮਤ ਬਦਲੇਗਾ ਕਿ ਨਹੀਂ ਬਦਲੇਗਾ? ਉਹਦੇ ਨਾਲ ਇਸੇ ਤਰੀਕੇ ਨਾਲ ਬੁੱਲ੍ਹਾਂ 'ਤੇ ਗਿਲੇ ਸ਼ਿਕਵੇ ਹੀ ਰਹਿੰਦੇ ਸਨ ਤੇ ਐਵੇਂ ਕਰਦਿਆਂ ਕਰਦਿਆਂ ਉਹ ਵਿਹੜੇ ਵਿੱਚ ਆਪ ਸੌਂ ਜਾਂਦਾ। ਪਰ ਅੱਜ ਜਦੋਂ ਗਿਲੇ ਸ਼ਿਕਵੇ ਕਰਕੇ ਸੁੱਤਾ ਨਾ, ਤਾਂ ਸੁਪਨੇ ਵਿੱਚ ਜਿਵੇਂ ਕੋਈ ਪ੍ਰਕਾਸ਼ ਉਸ ਦੇ ਨਾਲ ਗੱਲਾਂ ਕਰ ਰਿਹਾ ਸੀ। ਭਲਿਆ ਪੁਰਖਾ, ਬੜੇ ਦਿਨ ਤੋਂ ਤੇਰੇ ਲਫ਼ਜ਼ਾਂ ਵਿੱਚ ਗਿਲੇ ਸ਼ਿਕਵੇ ਹਨ ਕਿ ਸਵੇਰੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਮੈਂ ਤੈਨੂੰ ਤੇਰੀ ਜ਼ਿੰਦਗੀ ਬਦਲਣ ਦਾ ਇੱਕ ਅਵਸਰ ਦਿੰਦਾ ਹਾਂ। ਸਵੇਰੇ ਸੰਗਰਾਂਦ ਦਾ ਜਿਵੇਂ ਦਿਹਾੜਾ ਹੈ, ਮੈਂ ਤੈਨੂੰ ਇੱਕ ਮੌਕਾ ਦੇ ਰਿਹਾ ਹਾਂ। ਪਰਮਾਤਮਾ ਵੱਲੋਂ ਪ੍ਰਕਾਸ਼ ਇੱਕ ਆਇਆ ਉਸਦੇ ਸੁਪਨੇ ਵਿੱਚ। ਉਹ ਕਹਿ ਰਿਹਾ ਸੀ, ਤੇਰੀ ਜ਼ਿੰਦਗੀ ਬਦਲਣ ਦਾ, ਤੇਰੀ ਕਿਸਮਤ ਬਦਲਣ ਦਾ, ਕੱਲ੍ਹ ਤੂੰ ਜੇਕਰ ਕਿਸਮਤ ਬਦਲਣੀ ਚਾਹੁੰਦਾ ਹੈ ਤਾਂ ਬਦਲ ਸਕਦਾ ਹੈ। ਹੁਣ ਉਹ ਮੌਕੇ ਅਕਸਰ ਹੀ ਸਮੇਂ ਨੂੰ ਕੰਮ ਕਿਵੇਂ ਵਰਤੋਂ ਵਿੱਚ ਅਸੀਂ ਲਿਆ ਸਕਦੇ ਹਾਂ। ਉਹ ਪਰਮਾਤਮਾ ਜੀ ਕਹਿੰਦੇ ਕਿ ਇਹ ਮੈਂ ਤੇਰੇ ਤੇ ਛੱਡ ਦਿੰਦਾ ਹਾਂ, ਕਿਉਂਕਿ ਤੂੰ ਕਰਮ ਕਰਨ ਲਈ ਸੁਤੰਤਰ ਰਿਹਾ। ਪ੍ਰਕਾਸ਼ ਇੰਨਾ ਕਹਿ ਕੇ ਦੂਰ ਹੋ ਗਿਆ। ਜਦੋਂ ਅੰਮ੍ਰਿਤ ਵੇਲਾ ਹੋਇਆ, ਚਿੜੀਆਂ ਦੀ ਚੂੰ ਚੂੰ ਦੇ ਨਾਲ ਉਹ ਜਿਹੜਾ ਮੰਗਤਾ ਵਿਅਕਤੀ ਸੀ ਖੜ੍ਹਾ ਹੋਇਆ ਤੇ ਉਹਨੇ ਉੱਠ ਕੇ ਸਾਰੀ ਗੱਲਬਾਤ ਆਪਣੀ ਪਤਨੀ ਨੂੰ ਦੱਸੀ ਕਿ ਇੱਦਾਂ ਨਾ ਇੱਕ ਪ੍ਰਕਾਸ਼ ਰੂਪ ਸੀ, ਉਹ ਮੇਰੇ ਸੁਪਨੇ ਵਿੱਚ ਆਇਆ ਤੇ ਉਹਨੇ ਕਿਹਾ, ਬੜਾ ਚਿਰ ਹੋ ਗਿਆ ਤੂੰ ਮੇਰੇ ਨਾਲ ਗਿਲੇ ਸ਼ਿਕਵੇ ਕਰਦਾ ਹੈ, ਮੈਂ ਤੈਨੂੰ ਇੱਕ ਮੌਕਾ ਦਿੰਦਾ ਹਾਂ, ਜਿੰਨਾ ਵੀ ਤੂੰ ਆਪਣੀ ਜ਼ਿੰਦਗੀ ਨੂੰ ਬਦਲ ਸਕਦਾ ਹੈ ਬਦਲ ਲਵੀਂ। ਪਤਨੀ ਨੇ ਕਿਹਾ, ਅੱਜ ਜ਼ਿੰਦਗੀ ਬਦਲਣੀ ਹੈ, ਅੱਜ ਸੁਚੇਤ ਹੋ ਕੇ ਹੀ ਮੰਗਣ ਜਾਈਂ। ਘਰੋਂ ਚੱਲਣ ਲੱਗਾ ਤੇ ਹੱਥ ਵਿੱਚ ਉਸਨੇ ਕੌਲਾ ਫੜਿਆ ਸੀ। ਉਹਦੇ ਵਿੱਚ ਉਹਦੀ ਪਤਨੀ ਨੇ ਇੱਕ ਮੁੱਠ ਕਣਕ ਦੇ ਦਾਣੇ ਦੀ ਜਿਹੜੀ ਚੁੱਕ ਕੇ ਉਹਦੇ ਕੌਲੇ ਵਿੱਚ ਪਾ ਦਿੱਤੀ, ਕਿਉਂਕਿ ਉਹ ਜਿਹੜਾ ਘਰ ਵਿੱਚੋਂ ਹੀ ਰੋਜ਼ ਇੱਦਾਂ ਲੈ ਕੇ ਹੀ ਤੁਰਦਾ ਸੀ। ਉਹਦੇ ਵਿੱਚੋਂ ਇੱਕ ਮੁੱਠ ਚੁੱਕ ਕੇ ਕਣਕ ਦੀ ਉਹਦੇ ਜਦੋਂ ਬਾਟੇ ਵਿੱਚ ਪਾ ਦਿੱਤੀ ਤੇ ਕਦੇ ਵੇਖਿਆ ਹੋਵੇ ਤੇ ਕੋਈ ਮੰਗਤਾ ਆਪਣਾ ਖਾਲੀ ਭਾਂਡਾ ਨਹੀਂ ਰੱਖਦਾ, ਕੁਝ ਨਾ ਕੁਝ ਪਾ ਕੇ ਘਰੋਂ ਹੀ ਤੁਰ ਪੈਂਦਾ ਹੈ।
ਤਾਂ ਹੀ ਤੁਹਾਡੇ ਕੋਲੋਂ ਫਿਰ ਮੰਗੇਗਾ ਕਿ ਪਹਿਲਾਂ ਵੀ ਮੈਨੂੰ ਕਿਸੇ ਨੇ ਕੁਝ ਦਾਨ ਕੀਤਾ ਹੋਇਆ ਹੈ, ਹੁਣ ਤੁਹਾਡੀ ਵਾਰੀ ਹੈ। ਹੁਣ ਮਨ ਵਿੱਚ ਬੜਾ ਚਾਅ ਸੀ ਕਿ ਅੱਜ ਮੇਰੇ ਭਾਗ ਬਦਲ ਜਾਣੇ ਹਨ, ਪਰਮਾਤਮਾ ਨੇ ਆਉਣਾ ਹੈ ਤੇ ਮੈਂ ਇਹ ਸਭ ਕੁਝ ਉਸ ਪਰਮਾਤਮਾ ਤੋਂ ਦਾਤਾਂ ਮੰਗ ਲੈਣੀਆਂ ਹਨ। ਜੋ ਜੋ ਵੀ ਮੈਨੂੰ ਚਾਹੀਦਾ ਹੈ ਮੈਂ ਪਰਮਾਤਮਾ ਤੋਂ ਸਭ ਮੰਗ ਲੈਣਾ ਹੈ। ਹੁਣ ਨਾ ਉਹ ਦਿਹਾੜਾ ਜਿਹੜਾ ਸੀ ਉਸ ਦਿਨ ਸੰਗਰਾਂਦ ਸੀ। ਸੋਚ ਰਿਹਾ ਸੀ ਕਿ ਸਾਰਿਆਂ ਦੇ ਘਰੋਂ ਅੱਜ ਤੇ ਚੰਗਾ ਪ੍ਰਸ਼ਾਦਾ ਵੀ ਮਿਲੂ, ਖਾਣ ਪੀਣ ਨੂੰ ਵੀ ਮਿਲੂ, ਤੇ ਨਾਲੇ ਮਨ ਵਿੱਚ ਵੀ ਚੱਲ ਰਿਹਾ ਸੀ ਕਿ ਕਦੋਂ ਪਰਮਾਤਮਾ ਆ ਜਾਣ ਪਤਾ ਨਹੀਂ ਲੱਗਣਾ। ਸਭ ਇੱਦਾਂ ਹੀ ਕਰਦਾ ਹਾਂ ਕਿ ਕੋਈ ਜਦੋਂ ਖੈਰ ਪਾ ਦਿੰਦਾ ਤੇ ਐਵੇਂ ਨਹੀਂ ਪਾਉਂਦਾ। ਹੁਣ ਐਵੇਂ ਕਰਦਿਆਂ ਕਰਦਿਆਂ ਤੁਰਦਿਆਂ ਤੁਰਦਿਆਂ ਉਹਨੂੰ ਦੁਪਹਿਰ ਦਾ 1 ਵੱਜ ਜਾਂਦਾ ਹੈ। ਹੁਣ ਉਹ ਸੋਚਦਾ ਕਿ ਹੁਣ ਤੇ ਸੂਰਜ ਵੀ ਡੁੱਬਣ ਵਾਲਾ ਹੈ, ਥੋੜ੍ਹੀ ਦੇਰ ਨੂੰ ਪਰਮਾਤਮਾ ਤੇ ਅਜੇ ਆਏ ਵੀ ਨਹੀਂ, ਇਹ ਮੇਰਾ ਵਹਿਮ ਸੀ। ਹੁਣ ਸੋਚਦਾ ਹੈ ਕਿ ਹੁਣ ਸੂਰਜ ਵੀ ਡੁੱਬ ਜਾਵੇਗਾ ਥੋੜ੍ਹੀ ਹੀ ਦੇਰ ਨੂੰ, ਪਰ ਪਰਮਾਤਮਾ ਤੇ ਆਏ ਵੀ ਨਹੀਂ। ਇਹ ਮੇਰਾ ਵਹਿਮ ਸੀ ਜਾਂ ਇਹ ਸੱਚ ਦੇ ਵਿੱਚ ਮੈਨੂੰ ਸੁਪਨਾ ਆਇਆ ਸੀ? ਉਹ ਆਪਣੇ ਮਨ ਦੇ ਵਿੱਚ ਇੱਦਾਂ ਹੀ ਗੱਲਾਂ ਕਰਦਾ ਪਿਆ ਸੀ ਤੇ ਇੰਨੇ ਨੂੰ ਉੱਥੋਂ ਜਿਹੜਾ ਉਸ ਨਗਰ ਦਾ ਰਾਜਾ ਸੀ, ਉਹ ਉੱਥੇ ਨਾ ਰੱਥ ਦੇ ਉੱਪਰ ਆਪਣੇ ਮੰਤਰੀ ਦੇ ਨਾਲ ਆ ਕੇ ਮੰਗਤੇ ਦੇ ਸਾਹਮਣੇ ਖਲੋ ਗਿਆ। ਮੰਗਤਾ ਖੁਸ਼ ਹੋਇਆ ਕਿ ਅੱਛਾ, ਪਰਮਾਤਮਾ ਨੇ ਇਹ ਇਸ਼ਾਰਾ ਕੀਤਾ ਸੀ, ਚਲੋ ਅੱਜ ਸਭ ਕੁਝ ਮੰਗ ਲੈਂਦਾ ਹਾਂ। ਪਰ ਰਾਜੇ ਨੇ ਆ ਕੇ ਮੰਗਤੇ ਦੇ ਅੱਗੇ ਖੜ੍ਹੇ ਹੋ ਕੇ ਪੱਲਾ ਅੱਡ ਕੇ ਕਿਹਾ, ਭਲਿਆ ਪੁਰਖਾ, ਆਪਣੇ ਰਾਜ ਨੂੰ ਬਚਾਉਣ ਲਈ ਤੇਰੇ ਤੋਂ ਮੰਗਣ ਆਇਆ ਹਾਂ। ਸੰਤਾਂ ਨੇ ਕਿਹਾ, ਜੋ ਵੀ ਅੱਜ ਪਹਿਲਾ ਮਨੁੱਖ ਮਿਲੇ ਉਸ ਕੋਲ ਜੋ ਵੀ ਮੰਗਣਾ ਹੈ, ਜੇਕਰ ਤੈਨੂੰ ਮਿਲ ਗਿਆ ਤੇ ਰਾਜ ਵਿੱਚ ਕਦੇ ਵੀ ਕਾਲ ਨਹੀਂ ਪਵੇਗਾ। ਕੋਈ ਜਿਹੜਾ ਉਹ ਝੋਲੀ ਅੱਡ ਕੇ ਮੈਨੂੰ ਖੈਰ ਪਾ ਦੇਵੇ। ਉਹਨੇ ਝੋਲੀ ਅੱਡੀ ਹੋਈ ਸੀ ਉਸ ਰਾਜੇ ਨੇ, ਉਹਨੂੰ ਕਹੀ ਜਾ ਰਿਹਾ ਸੀ ਕਿ ਮੈਨੂੰ ਖੈਰ ਪਾ ਦੇ। ਮੰਗਤਾ ਸੁੰਨ ਹੋਇਆ ਪਿਆ ਸੀ। ਮੰਗਤੇ ਨਾ ਇਹ ਸੁਣ ਕੇ ਬੜਾ ਹੀ ਪਰੇਸ਼ਾਨ ਹੋ ਗਿਆ ਕਿ ਇਹ ਕੀ ਹੋ ਗਿਆ, ਮੈਂ ਇਹ ਤੋਂ ਮੰਗਣਾ ਸੀ, ਇਹ ਮੇਰੇ ਕੋਲੋਂ ਮੰਗੀ ਜਾ ਰਿਹਾ ਹੈ। ਮੈਂ ਹੋਰ ਕੀ, ਮੈਂ ਤੇ ਜਵਾਬ ਦੇਣ ਦੀ ਬਜਾਏ ਉਸਨੇ ਉਲਟਾ ਹੀ ਹੋ ਗਿਆ, ਇਹ ਤੇ ਆ ਕੇ ਮੇਰੇ ਤੋਂ ਮੰਗਣ ਡਿਆ ਹੈ। ਉਸਨੇ ਹਮੇਸ਼ਾ ਮੰਗਣਾ ਮੰਗਣਾ ਸਿੱਖਿਆ ਸੀ, ਦੇਣਾ ਕਦੇ ਨਹੀਂ ਸਿੱਖਿਆ ਸੀ। ਬੜਾ ਔਖਾ ਹੋ ਕੇ ਉਹ ਦੇਣ ਲੱਗਾ, ਪਰ ਫਿਰ ਵੀ ਕਣਕ ਦੇ ਵਿੱਚੋਂ ਨਾ ਸਿਰਫ 4 ਦਾਣੇ ਚੁੱਕ ਕੇ ਤੇ ਕੌਲੇ ਦੇ ਵਿੱਚੋਂ ਤੇ ਰਾਜੇ ਦੀ ਝੋਲੀ ਵਿੱਚ ਪਾ ਦਿੱਤੇ। ਰਾਜੇ ਨੇ ਕਿਹਾ, ਪਰਮਾਤਮਾ ਨੇ ਤੇਰੇ ਤੇ ਮਿਹਰ ਕਹਿ ਕੇ ਰਾਜਾ ਉੱਥੋਂ ਚਲਿਆ ਗਿਆ। ਰਾਜੇ ਨੇ ਕਿਹਾ, ਪਰਮਾਤਮਾ ਤੇਰੇ ਤੇ ਮਿਹਰ ਕਰਨ। ਇੰਨਾ ਕਹਿ ਕੇ ਰਾਜਾ ਉੱਥੋਂ ਚਲਿਆ ਗਿਆ। ਸੈਨਿਕ ਨੂੰ ਕਿਹਾ, ਇੱਕ ਪੋਟਲੀ ਜੋ ਉਂਗਲ ਉਂਗਲ ਦੇ ਪੋਟੇ ਜਿੰਨੀ ਸੀ ਉਸ ਦੀ ਝੋਲੀ ਵਿੱਚ ਪਾ ਦਿੱਤੀ। ਹੁਣ ਹਤਾਸ਼ ਤੇ ਨਿਰਾਸ਼ ਹੋ ਕੇ ਸੋਚਣ ਲੱਗਾ, ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ, ਅੱਜ ਰੱਬਾ ਤੂੰ ਮੇਰੇ ਨਾਲ ਮਜ਼ਾਕ ਕਰ ਦਿੱਤਾ। ਸੂਰਜ ਢਲ ਗਿਆ ਤੇ ਕੌਲਾ ਤੇ ਝੋਲੀ ਚੁੱਕ ਕੇ ਘਰ ਵੱਲ ਨੂੰ ਤੁਰ ਪਿਆ।
ਘਰ ਜਾ ਕੇ ਰੋਟੀ ਖਾਧੀ, ਪਤਨੀ ਨੂੰ ਪੁੱਛਿਆ ਕੁਝ ਮਿਲਿਆ ਤਾਂ ਕਿਹਾ, ਆਪਣੇ ਕਰਮਾਂ ਵਿੱਚ ਗਰੀਬੀ ਏ ਭਾਗਵਾਨੇ, ਸੌਂ ਜਾ ਹੁਣ ਚੁੱਪ ਕਰਕੇ। ਕਹਿੰਦੀ, ਨਹੀਂ, ਅੱਜ ਜੋ ਮਿਲਿਆ ਉਹ ਵਿਖਾਓ। ਉਹ ਕਹਿੰਦੇ, ਕਣਕ ਹੀ ਮਿਲੀ ਏ, ਜਾ ਵੇਖ ਲੈ। ਜਦੋਂ ਝੋਲੀ ਫਰੋਲਦੀ ਹੈ ਤੇ ਸੱਚੀ ਕਣਕ ਹੀ ਹੁੰਦੀ ਹੈ, ਪਰ ਉਹਦੇ ਵਿੱਚੋਂ ਇੱਕ ਗੰਢ ਪਈ ਹੁੰਦੀ ਹੈ ਕੱਪੜੇ ਦੀ। ਉਹਨੇ ਖੋਲ੍ਹੀ, ਉਸ ਵਿੱਚ ਚਾਰ ਦਾਣੇ ਸੋਨੇ ਦੇ ਕਣਕ ਦੇ ਦਾਣੇ ਸਨ। ਉਹ ਪੁੱਛਦੀ, ਜੀ ਇਹ ਕੀ? ਉਹ ਸਾਰੀ ਗੱਲਬਾਤ ਦੱਸਦਾ, ਇੱਦਾਂ ਰਾਜਾ ਆਇਆ, ਉਹਨੇ ਝੋਲੀ ਅੱਡੀ, ਉਹਨੇ ਮੇਰੇ ਕੋਲੋਂ ਦਾਨ ਮੰਗਿਆ, ਮੈਂ ਉਹਨੂੰ ਚਾਰ ਦਾਣੇ ਕਣਕ ਦੇ ਪਾ ਦਿੱਤੇ। ਉਹਨੇ ਜਾਣ ਲੱਗਿਆਂ ਮੈਨੂੰ ਇੱਕ ਛੋਟੀ ਜਿਹੀ ਉਂਗਲੀ ਦੇ ਬਰਾਬਰ ਪੋਟਲੀ ਦੇ ਕੇ ਚਲਿਆ ਗਿਆ। ਉਹ ਮੱਥੇ 'ਤੇ ਹੱਥ ਮਾਰਦੀ ਤੇ ਕਹਿੰਦੀ, ਤੂੰ ਸਾਰਾ ਜਿਹੜਾ ਕੌਲਾ ਹੀ ਕਣਕ ਦਾ ਕਿਉਂ ਨਾ ਖੈਰ ਵਿੱਚ ਪਾ ਦਿੱਤਾ, ਤੂੰ ਲਾਲਚ ਕਿਉਂ ਕੀਤਾ? ਨਹੀਂ ਤਾਂ ਅੱਜ ਸਾਰੀ ਦੀ ਸਾਰੀ ਝੋਲੀ ਸੋਨੇ ਨਾਲ ਭਰੀ ਹੋਣੀ ਸੀ। ਚਾਰ ਦਾਣੇ ਪਾਏ ਸਨ ਨਾ ਤੂੰ ਕਣਕ ਦੇ, ਤੇ ਉਹਨੇ ਚਾਰ ਦਾਣਿਆਂ ਦੇ ਬਦਲੇ ਚਾਰ ਹੀ ਤੈਨੂੰ ਸੋਨੇ ਦੀ ਕਣਕ ਦੇ ਦੇ ਦਿੱਤੇ ਹਨ। ਪਰਮਾਤਮਾ ਕਹਿੰਦੇ, ਮਨੁੱਖਾ, ਤੇਰੇ ਭਾਗ ਤੇ ਤੇਰੀ ਕਿਸਮਤ ਤੇਰੇ ਆਪਣੇ ਇਹਨਾਂ ਦੋਵਾਂ ਹੱਥਾਂ ਦੇ ਵਿੱਚ ਹੈ। ਇਹਨਾਂ ਦੋਵਾਂ ਹੱਥਾਂ ਦੇ ਨਾਲ ਜਿੰਨਾ ਵੀ ਵੰਡ ਸਕੇ, ਕਿਸੇ ਦੀ ਮਦਦ ਕਰੇਗਾ, ਜਿੰਨਾ ਹੀ ਅੱਗੇ ਨੂੰ ਹੱਥ ਵਧਾਵੇਂਗਾ, ਓਨਾ ਹੀ ਚੱਲ ਕੇ ਤੇਰੇ ਦਰ 'ਤੇ ਆਵੇਗਾ, ਓਨੀ ਹੀ ਤੇਰੀ ਮਦਦ ਕਰਿਆ ਕਰੂੰਗਾ। ਕਈ ਹਜ਼ਾਰਾਂ ਹੱਥਾਂ ਦੇ ਨਾਲ ਮੈਂ ਤੇਰਾ ਭਲਾ ਤੇ ਤੇਰੇ ਲਈ ਬਰਕਤ ਦਾ ਮੀਂਹ ਵਰਸਾ ਸਕਦਾ ਹਾਂ, ਜੇਕਰ ਤੇਰੀ ਨੀਅਤ ਸਾਫ਼ ਹੋਵੇਗੀ। ਅੱਜ ਆਪਾਂ ਬਸ ਇਹੀ ਸੋਚ ਲਿਆ ਕਿ ਮੈਂ ਬਸ ਆਪਣੇ ਲਈ ਜੋੜਨਾ, ਤੁਹਾਡੇ ਜੋੜੇ ਕੁਝ ਨਹੀਂ ਹੋਣਾ, ਜਿੰਨਾ ਸਮਾਂ ਪਰਮਾਤਮਾ ਜੀ ਮਿਹਰ ਨਹੀਂ ਕਰਦੇ। ਪਰਮਾਤਮਾ ਦੇ ਜੋੜੇ ਹਮੇਸ਼ਾ ਤੁਹਾਡਾ ਘਰ ਵੱਧਦਾ ਫੁੱਲਦਾ ਹੈ। ਪਹਿਲਾਂ ਘਰਾਂ ਵਿੱਚ ਬੀਬੀਆਂ ਰਸੋਈ ਵਿੱਚ ਜਿਹੜਾ ਰਿੱਝਣ ਪੱਕਣ ਸਮੇਂ ਕੌਲੀ ਵੱਧ ਆਟਾ ਪੱਕ ਜਾਂਦਾ ਸੀ ਨਾ, ਜਾਂ ਦਾਲ ਵੱਧ ਬਣ ਜਾਇਆ ਕਰਦੀ ਸੀ, ਸਾਡੇ ਖਾਂਦਿਆਂ ਤੋਂ ਜੇਕਰ ਘਰ ਕੋਈ ਆ ਜਾਂਦਾ ਸੀ ਤੇ ਉਹਨੂੰ ਭੁੱਖਾ ਨਹੀਂ ਸੀ ਜਾਣ ਦਿੰਦੀਆਂ, ਉਹਨੂੰ ਦੋ ਰੋਟੀਆਂ ਖਵਾ ਕੇ ਹੀ ਭੇਜਦੀਆਂ ਸਨ। ਤੇ ਜੇਕਰ ਕੁੱਤਾ ਜਾਂ ਬਿੱਲੀ ਜੋ ਵੀ ਆ ਜਾਂਦਾ ਤੇ ਉਹਨੂੰ ਵੀ ਰੋਟੀ ਟੁੱਕ ਪਾਉਂਦੇ ਸੀ, ਬੁਰਕੀ ਨਾਲ ਲਾ ਕੇ ਚਿੜੀਆਂ ਕਾਵਾਂ ਨੂੰ ਵੀ ਪਾ ਦਿਆ ਕਰਦੇ ਸੀ। ਬਿੱਲੀਆਂ ਨੂੰ ਵੀ ਰੋਟੀ ਛੱਤ 'ਤੇ ਸੁੱਟ ਦਿਆ ਕਰਦੀਆਂ ਸੀ, ਉਹਨਾਂ ਨੂੰ ਵੀ ਇੱਦਾਂ ਖਾਣਾ ਦੇ ਦਿਆ ਕਰਦੀਆਂ ਸੀ। ਬੱਚਿਆਂ ਨੂੰ ਧੂੜਾਂ ਦੇ ਕੇ ਡੰਗਰਾਂ ਨੂੰ ਪਵਾ ਦਿਆ ਕਰਦੀਆਂ ਸੀ। ਇਹ ਸਭ ਕਰਦਿਆਂ ਪਿਆਰ, ਸਲੂਕ ਤੇ ਰਿਜ਼ਕ ਬਰਕਤ ਦਾ ਵਾਸ ਹੋ ਜਾਂਦਾ ਸੀ। ਅੱਜ ਤਾਂ ਇਹ ਸਭ ਕੁਝ ਲੁਪਤ ਹੀ ਹੋ ਗਿਆ ਹੈ। ਈਰਖਾ ਤੇ ਵੈਰ ਘਰਾਂ ਵਿੱਚ ਵੱਧ ਚੁੱਕੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਾਂ ਨੂੰ ਕਿਹਾ ਹੈ, ਜਿੰਨਾ ਵੰਡੇਗਾ ਓਨਾ ਹੀ ਵਧੇਗਾ। ਵੰਡ ਕੇ ਖਾਣ ਵਾਲਾ ਮਨੁੱਖ ਕਦੇ ਖਾਲੀ ਨਹੀਂ ਰਹਿੰਦਾ ਤੇ ਦੂਜਿਆਂ ਤੋਂ ਖੋਹਣ ਵਾਲਾ ਕਦੇ ਸੁਖੀ ਨਹੀਂ ਰਹਿੰਦਾ। ਆਪਣੀ ਕਮਾਈ ਦਾ ਕੁਝ ਹਿੱਸਾ ਜ਼ਰੂਰ ਦਾਨ ਕਰੋ, ਭਾਵੇਂ ਇੱਕ ਮੁੱਠ ਆਟਾ ਵੀ ਆਪਾਂ ਦਾਨ ਕਰਦੇ ਹਾਂ ਨਾ, ਉਹ ਵੀ ਆਪਣੇ ਘਰ ਰੰਗ ਭਾਗ ਲਾ ਦਿੰਦਾ ਹੈ। ਪਰਮਾਤਮਾ ਉਹਦੇ ਨਾਲ ਵੀ ਤੁਹਾਡੇ ਕਰਮ ਬਦਲ ਸਕਦੇ ਹਨ।
ਪਤਾ ਨਹੀਂ ਪਰਮਾਤਮਾ ਜੀ ਨੇ ਕਿਹੜੇ ਰੂਪ ਵਿੱਚ ਤੁਹਾਡਾ ਭਲਾ ਕਰਨ ਲਈ ਤੁਹਾਡੇ ਘਰ ਹੀ ਆ ਜਾਣਾ ਹੈ। ਕਿਸੇ ਨਾਲ ਕਦੇ ਵੀ ਵੈਰ ਵਿਰੋਧ ਤੇ ਈਰਖਾ ਨਾ ਰੱਖੋ। ਪੈਰ ਪੈਰ ਤੇ ਜਦੋਂ ਵੀ ਤੁਰੋ, ਇਹ ਸੋਚੋ ਪਰਮਾਤਮਾ ਮੇਰੇ ਨਾਲ ਹੈ। ਉਵੇਂ ਹੀ ਸੋਚੋ ਜਿਵੇਂ ਕਿਸੇ ਦਾ ਉਹ ਢਿੱਡ ਭਰਦੇ ਹਾਂ ਤੁਸੀਂ, ਉਵੇਂ ਹੀ ਸੋਚੋ ਭਲਾ ਕਰਨ ਲੱਗਿਆਂ ਕਿ ਜੇਕਰ ਇਸ ਤਰ੍ਹਾਂ ਮੈਂ ਇਹਦਾ ਭਲਾ ਕਰਾਂਗਾ ਤਾਂ ਪਰਮਾਤਮਾ ਮੇਰਾ ਭਲਾ ਕਰਨਗੇ। ਇੱਕ ਮੁੱਠ ਚੌਲ ਤੇ ਆਟਾ ਜਾਂ ਕਣਕ ਦਾਲ ਕੁਝ ਵੀ ਦਿੱਤਾ ਭਾਗ ਬਦਲਣ ਦੇ ਸਮਰੱਥ ਹੁੰਦਾ ਹੈ। ਸਾਧ ਸੰਗਤ ਜੀ, ਅਸੀਂ ਵੀ ਦਾਨ ਪੁੰਨ ਕਰਨਾ ਸ਼ੁਰੂ ਕਰਨਾ ਹੈ ਤਾਂ ਕਿ ਸਾਡੀ ਵੀ ਕਿਸਮਤ ਬਦਲ ਜਾਵੇ। ਅੱਜ ਦੀ ਇਸ ਕਥਾ ਤੋਂ, ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ? ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।